ਹੈ ਹੈ
ਬੋਲ ਬੋਲ
ਮੁੱਛ ਖੜੀ ਕਰ ਬਟਾ ਦੇ।
ਉਹ ਕੋਈ ਨਾ ਕਹ ਛੱਡ, ਇਹ ਤਾਂ ਹੈਗੇ ਠੀਕ ਹੈਗੀਆਂ।
ਉਹ ਕੋਈ ਨਹੀਂ ਮਸਾ। ਹਾਂ ਹਾਂ
ਜੱਜ ਵੀ ਦਾ ਚੇਲਾ ਬਣਿਆ ਖੜਾ ਓਏ।
ਬੋਲ
ਲੈ ਪੱਠਾਂ ਵੇਚਤੀਆਂ ਚਾਰ ਹਜ਼ਾਰ ਨੂੰ,
ਬੋਲੋ ਜੀ ਬੋਲੋ। ਨਹੀਂ ਕਰਨੀ,
ਉਹ ਫੜ ਲੈ ਬਤੋਏ।
ਬਾਹਰ ਰਹਿਣੇ ਤੇ ਬਾਪੂ ਲੈਣਾ ਬਹੁਤ ਇਹ ਜ਼ਿਆਦਾ ਛੋਟੀਆਂ ਲੈਣੇ ਗਾਹ ਦੇਖ ਲੈ।
ਬਸ ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਨਹੀਂ,
ਚਾਰ ਹਜ਼ਾਰ ਨੂੰ, ਚਾਰ ਹਜ਼ਾਰ ਨੂੰ।
ਖੜੇ ਖੜੇ ਕੋਈ ਨੀ।
ਹੋ ਖਰਚਾ ਯਾਰ,
ਓ ਯਾਰ ਕਿ ਮੈਂ ਹੈ ਚਾਰ ਦੇ ਉੱਪਰ ਕੱਟੂਗਾ ਨਾ ਮੈਂ ਤੇ।
ਉਹ ਕੋਈ ਨਹੀਂ, ਕੋਈ ਨਹੀਂ, ਮਾ ਕੋਈ ਨਹੀਂ।
ਓਏ ਖਰਚਾ ਯਾਰ।
ਕੋਈ ਗੱਲ ਨਹੀਂ।
ਆ ਤੇਰਾ ਸੌਦਾ ਚੱਲ ਰਿਹਾ ਜਦ
ਚੱਲ ਦੱਸ, ਜਾਇਜ਼ ਦੱਸ, ਜਾਇਜ਼ ਦੱਸ।
ਦਸ ਤਾਂ ਜਾਈ ਦਸ ਤਾਂ।
ਬਾਲਾ ਉੱਤੇ ਬੈਠਾ, ਛੇਲੀ ਛੋਟੀ ਆ।
ਚੱਲ ਦੋ ਸੌ ਕੱਟ ਦੀ ਬਸ ਸਹੀ ਹੈ। ਬਾਕੀ ਕਰ
ਕਿੰਨੇ ਕਹਿੰਦੇ ਯਾਰ?
ਉਹ ਤੂੰ ਕਦੋਂ ਬੋਲਦਾ ਹੈ?
ਸੱਤ ਸੌ ਕਹਿੰਦਾ ਇਹਦਾ ਯਾਰ।
ਕਮਾਲ ਕਰੀ ਜਾਂਦਾ ਯਾਰ।
ਉਹ ਖੜੀ
ਸੱਤ ਕਹਿਤਾ ਬਾਈ।
ਤੈਂ ਕੀ ਲੈਣਾ ਯਾਰ?
ਉਹ ਨਹੀਂ,
ਤੈਂ ਉਹ ਚੁੱਪ ਕਰ।
ਪੱਟ ਚੈੱਕ ਕਰ ਲੈ। ਹਾਂ।
ਕੱਪੜਾ ਦੇ ਪੱਟੀ ਬੰਨੋ ਯਾਰ ਮੂੰਹ
ਪੜ ਪੜ
ਕੋਈ ਹਾਂ ਬਸ ਫਿਰ ਠੀਕ ਹੈ, ਤੂੰ ਦੱਸ ਦੇ ਬਾਕੀ।
ਤੇ, ਪੱਟੀ ਬੰਨੋ ਯਾਰ ਮੂੰਹ ਤੇ ਬਾਬਾ।
ਬਾਕੀ ਤੂੰ ਦੱਸ ਦੇ। ਲਿਆ ਹੀ ਬੰਦ ਇਹਦੇ ਉੱਪਰ ਨੇ ਬਾਈ ਨੂੰ ਪਤਾ।
ਟਿਕਦਾ ਹੀ ਨਹੀਂ ਯਾਰ।
ਤੂੰ ਦੱਸ ਦੇ ਕਿੰਨੇ
ਛਾਂਗੀ ਆ ਯਾਰ,
ਤੇਰੇ ਸਾਹਮਣੇ।
ਉਹ ਪੁੱਛਣਾ ਚਾਹੀਦਾ। ਛਾਂਗੀ ਆ ਯਾਰ, ਦੇਖ ਲਓ ਆਪਦੀ ਆਪ, ਫਿਰ ਕੱਲ ਨੂੰ ਕਹੋ ਜੀ। ਉਹ ਹੁਣ ਆਪਾਂ ਚੈੱਕ ਕਰ ਲਈ।
ਉਹ ਬੰਦਾ ਆਪਣਾ ਇਹ ਯਾਰ, ਮੈਂ ਪਹਿਲੀ ਬੰਦੇ ਨੂੰ ਦੱਸਦਾ।
ਕੰਨਾਂ ਦੀਆਂ ਕਾਲੀਆਂ ਜੱਟ ਬਲੈਕ, ਜੱਟ ਬਲੈਕ। ਪਰਾਂ ਨੂੰ ਸਦੀਕ ਮਹਿੰਦਰ ਸਦੀਕ
ਮੰਜੇ ਤੇ ਮੰਜੇ ਤੇ ਬਹਿ ਕੇ
ਐ ਕਹਿ ਕਰੋ ਬਹਿ ਕੇ।
ਉਹ ਜ਼ਿਆਦਾ ਨਰਮ ਚੱਲਣੀ ਹੈਗੀਆਂ ਅਕਲ ਹੈਗੀਆਂ ਦੋਵੇਂ ਬੜੀਆਂ ਉਹਦੀ ਉਹਦੀ ਚੱਲਣੀ ਹੈਗੀਆਂ।
ਭਾਈ ਛੋਟੀਆਂ ਨਹੀਂ ਬੜੀਆਂ।
ਆਹ ਦਿੱਤੀ ਕਾਲੀ ਨਹੀਂ ਲੈ,
ਤੁਰਨਾ ਨਹੀਂ ਤੁਰਨਾ ਨਹੀਂ ਚੱਲਣੀ ਫਿਰ
ਬੱਕਰੀਆਂ ਨਾਲ ਜਾਂਦੀਆਂ ਨੇ।
ਉਹ ਬਾਈ ਫਿਰ ਮੇਰੇ ਪਾਸ ਹਿਸਾਬ ਤਾਂ ਕੁਛ ਰੱਖਣਾ
ਹਾਂ, ਉਹ ਲੈ ਵੱਡੀ ਮੈਂ
ਉਹ ਬੜੇ ਬੜੇ ਹਿਸਾਬ, ਬੜੇ ਬੜੀਆਂ
ਆ ਬੜੀ ਦਿਖਾ ਦੇ। ਹਾਂ
ਹਾਂ ਦੇ।
ਹਾਂ ਦਿਖਾ ਚਾਚਾ, ਆ ਜਿਹੜੀ ਕੁੜੀ ਖੜਾ
ਆ ਲੈ। ਆ ਠੀਕ ਆ ਬੰਨਿਓ। ਆ ਛੇਲੀਆਂ ਯਾਰ ਛੋਟੀਆਂ ਨੇ ਹੈ, ਇਹ ਬੱਕਰੀਆਂ ਨੂੰ ਜਾਂਦੀਆਂ ਨੇ ਬਈ।
ਚੱਲਣਗੇ, ਭਾਰਾਂ ਚੱਲਣਗੇ ਯਾਰ।
ਚਲੋ ਵੀਰੇ
ਤੈਨੂੰ ਉਹ ਜਿਹਾ ਬੱਚਾ ਦਿਖਾਇਆ ਨਹੀਂ ਹੁਣ ਅੱਜ ਆਓ ਮੇਮਣੀ ਦਿਖਾ ਦਿਓ ਤੈਨੂੰ, ਉਹ ਨਹੀਂ ਜਾਂਦੀ ਨਾਲ। ਬੱਚੇ ਕੁੱਕੜ ਚੱਕ ਲਾ, ਉਹ ਕਿੱਧਰ ਫਸਦਾ ਫਿਰਦਾ ਤੂੰ ਫੜਤਾ ਜਾਂ ਹੁਣ ਇਹਨੂੰ ਦੇ ਦੂੰ।
ਜਰਾ ਤੂੰ ਆ ਦੱਸਣਾ ਤੂੰ ਬੋਲੋ ਰਾਮੂ, ਓ ਰਾਮੂ।
ਬੱਚੇ ਕੁੱਕੜ ਚੱਕ ਲਾ ਦੋਵਾਂ ਪਾਸੇ ਮੇਮਣੀ ਦੇ ਦੀ ਦੁੱਧ ਪੀਣ ਵਾਲੀ ਦਾ ਚੱਕ ਤਾਂ ਲੈ।
ਬੰਦੀ ਦਾ ਦੇ ਦੀ ਹੁਣ ਜਦੋਂ ਆ। ਓਏ ਇਹ ਨਹੀਂ ਦੇਣੀ।
ਨਾ ਗੱਲ ਸੁਣ ਲੈ ਲੈ ਹੁਣ ਜੇ ਤੈਨੂੰ ਆਹ ਮੇਮਣੀ ਦੇ ਦੀ, ਇਹ ਥੋੜਾ ਨਾਲ ਯਾਰ ਮਾਰ ਦੇ ਜਾ।
ਇਹਦਾ ਰੱਖ ਪਰਾਂ।
ਇਹ ਬੱਕਰੀਆਂ ਨਾਲ ਜਾਂਦੀਆਂ ਨੇ ਬਈ।
ਆ ਦੋਨੇ ਲਿਆ ਫੜ ਕੇ ਯਾਰ, ਵੱਡੇ ਬੜੇ ਆ। ਕਿਹੜੀਆਂ
ਓਏ ਯਾਰ ਦਫਾ ਜਾ ਖਸਮਾ ਉਰੇ।
ਮੈਂ ਦਿਖਾ ਮਾੜਾ ਜਿਹਾ ਰਾਮੂ ਰਾਜੂ
ਓ ਭਾਈ ਆ ਦੋ ਲੰਬੇ ਕੰਨਾਂ ਵਾਲੀਆਂ ਮੇਮਣੀਆਂ ਦੇ ਰਾਮੂ। ਆਹਾ ਹਾਂ, ਇਹ ਲੋਟ ਨੇ ਕੈਰਕੀਆਂ ਦੀਆਂ ਨੇ।
ਬਹਿ ਜਾ, ਬਹਿ ਜਾ। ਚਾਚਾ ਬੈਠ ਜਾਣਾ, ਜਰਦ ਲਈ ਜਾਣਾ, ਪਿੱਛੇ ਬੁੱਢੀ ਚੱਲੀ ਜਾਂਦੀ ਆ।
ਥਣ ਥੁਣ
ਓਕੇ ਨਹੀਂ ਕੱਲ ਵੀ ਮੈਂ ਤਾਂ ਕੱਟ ਤੋਂ ਹੋਰ ਨਾ ਕੱਟਣੀ ਨਹੀਂ।
ਆ ਦੂਈ
ਵੱਡੀਆਂ ਡਹੂਗਾ
ਉਹ ਉਹਦੀ ਆ ਵੀਰੇ ਯਾਰ ਅੱਡੇ।
ਤਾਂ ਦੋਨੇ ਲਿਆ ਫੜ ਕੇ ਯਾਰ, ਆਹ ਉਹਦਾ ਡਹੂ।
ਨਹੀਂ ਯਾਰ ਚਾਚਾ ਛੇਤੀ ਵੜ ਕੇ
ਕਿਉਂ ਐਂ ਝੱਕਦੇ ਕੀ ਗੱਲ ਤੁਸੀਂ?
ਇਹ ਕੁੱਕੜ ਮੁੰਡੇ ਦਾ ਫੁੱਫੜ
ਉਹ ਯਾਰ ਕਈ ਲ- ਲਊਗਾ ਕਈ ਯਾਰ, ਤੂੰ ਹੋਰ ਦਬਾ ਦੇ ਨਿੱਕੇ ਨਿੱਕੇ ਯਾਰ।
ਜਰਾ ਕੁ ਦੋ ਆ ਦੇ ਆ ਆਮੀ ਹੋ ਕੈਰਕੀਆਂ ਦੀਆਂ
ਫੁੱਲ ਨਹੀਂ ਹੁੰਦੇ ਬਈ। ਲਓ ਜੀ, ਦੋਨਾਂ ਦਾ ਬਾਰਾਂ ਹਜ਼ਾਰ ਰੁਪਏ ਜਾਇਜ਼ ਮੁੱਲ। ਮਕਾਨ ਨੂੰ ਤੇਰਾਂ ਮੰਗਾ ਦਾ, ਚੌਦਾਂ ਮੰਗਾ, ਬਿਲਕੁਲ ਥਾਂ ਥਾਂ ਨਹੀਂ ਔਖੇ ਆਉਂਦੇ
ਅੱਗੇ ਸੱਤ ਨਿਕਲ ਗਈ ਸੀ।
ਨਾ। ਇਹ ਤੇ
ਦਾ ਮੁੰਡਾ ਹੱਸਣਾ ਮੈਨੂੰ ਸਾਈ ਦੇ ਕੱਢ
ਦੋ
ਤੂੰ ਵੀ ਲਾ ਕੁਛ।
ਆ ਵੀ ਤੋਰੇ ਬੜੀ ਕਹਿਦਾ।
ਦੋਵਾਂ
ਉਹ ਲਊਗਾ ਤੂੰ ਸਹੀ ਫੜਾ ਕੱਢ ਕੇ ਯਾਰ।
ਉਹ ਵੀਰੇ ਏਡੋ ਅੱਡ ਹੁਣ ਜੇ ਕਿਸੇ ਦੀ ਦੂਜੇ ਦੀ ਚੀਜ਼ ਕਿਵੇਂ ਆਪਾਂ ਵੇਚ ਲਾਂਗੇ?
ਉਹ ਖੜ ਯਾਰ, ਤੂੰ ਲੈ ਲੈਨੇ ਆ, ਸਬਰ ਰੱਖ ਮਾੜਾ ਮੋਟਾ।
ਖੜੀ ਤਾਂ ਹੋਣੀ ਆ, ਅਸੀਂ ਦੋ ਜਣੇ ਹੈਗੇ।
ਉਹਦਾ ਅੱਡ ਹੋਊਗਾ, ਉਹਦਾ ਵੀ ਕਰ
ਫੜ ਫੜ ਲਾ,
ਉਹ ਜਗ੍ਹਾ ਕਰਨਾ ਫਿਰ
ਲਾਂਗੇ, ਕੋਈ ਗੱਲ ਬਾਈ।
ਪੱਕਾ ਬੰਦਾ ਇਹ।
ਗੱਲ ਸੁਣ ਲੈ ਮੇਰੀ। ਓ ਉਹ ਨਾੜੀ ਤਾਂ ਹੈ ਨਹੀਂ, ਅਨਾੜੀ ਤਾਂ ਹੈ ਨਹੀਂ।
ਉਹ ਜਾਇਜ਼ ਕੰਮ ਹੈ ਨਹੀਂ ਆਪਣੇ ਕੋਲ, ਰੋਜ਼ ਵੀਡੀਓ ਦੇਣਾ ਕੱਲੇ ਮੈਂ ਤਾਂ ਹੀ ਕੋਈ ਕਹਿੰਦਾ ਨਹੀਂ।
ਉਹ ਵਿਚਾਰਾ ਪਹਿਲੀ ਵਾਰ ਦੋ ਅੱਠ ਲੈ ਕੇ ਦਸ ਬਠਾ ਲੈ ਕੇ ਪਹਿਲੀ ਵਾਰ।
ਇੱਕ ਆਹ ਪੱਠ ਦੇਖ ਇੱਧਰ ਵੱਡੀ ਜੀ ਨਾ।
ਓ ਬਾਈ ਉਰੇ ਆ।
ਆ ਦੇਖ ਇੱਧਰ।
ਓ
ਆ
ਤੂੰ
ਇਹ ਵੀ ਇਹ ਵੀ ਵਿੱਚ ਹੀ ਕਰ।
ਆ ਪੱਠ, ਆ ਪੱਠ, ਆ ਆ ਵੀ ਤੇਰੇ
ਆਪ ਆਪੇ ਦੇਖ ਕੇ ਰੱਖਦਾ ਤੈਨੂੰ ਵੀ ਚੜਿਆ ਜਾਂਦਾ,
ਹੈਂ,
ਪੱਠ ਵੱਡੀ ਆ।
ਮਾਂ ਤਾਂ ਨੂੰ ਵੀ ਚੜਿਆ ਜਾਂਦਾ। ਰਹਿਣ ਦਾ ਚਿੱਠੀਆਂ ਚਾਹੀਦੀ ਬਈ ਪਲੇਨ ਚ
ਚੁੱਟੀਆਂ ਖਰੀਦ ਲਿਆ।
ਚਿੱਟੀ ਆਈ ਜੋ।
ਰਹਿਣ ਦਾ ਠੀਕ ਆ ਕਲਾ ਇੰਨੇ ਕਰ
ਉਹ ਕਿਵੇਂ?
ਹੈਲੋ,
ਉਹ ਪਹਿਲੀ ਪਹਿਲੀ ਆਹਾ ਆਹ ਫੜ
ਆ ਚਿੱਟੀਆਂ ਵਾਲੀ ਦੇਖ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ
ਲੈ ਲੈ ਇਹਨੂੰ ਨਾਲ। ਚੁੱਟੀਆਂ ਖਰੀਦ ਲਿਆ ਹੋਰ
ਵੀਰੇ। ਜੇ ਹੁਣ ਕੋਈ ਗਾਹਕ ਆਊ ਤਾਂ ਹੀ ਕਰਾਂਗੇ ਕੁਛ ਯਾਰ।
ਹੋਰ ਲਿਆ, ਚੁੱਟੀਆਂ ਖਰੀਦ ਹੋਰ ਲਿਆ
ਚਾਚਾ ਹੋਰ ਦੇਖ ਕਿੰਨੀਆਂ ਪੱਠਾਂ ਅੱਖਾਂ ਦੀ ਪੱਠ।
ਕੋਈ ਨਾ, ਮਾਰਦੇ ਆ ਗੇੜਾ ਜੇ ਕੋਈ ਗਾਹਕ ਲਵੇ ਲੱਗੂਗਾ।
ਲਓ ਜੀ।
ਅੱਜ ਮੰਦਾ ਹੀ ਆ, ਮੇਮਣੇ ਖਰੀਦਣ ਵਾਲੇ ਨੇ, ਬੱਕਰੀਆਂ ਦਾ ਬੱਕਰਿਆਂ ਵਾਲਾ ਕੋਈ ਗਾਹਕ ਨਹੀਂ ਹੈਗਾ।
ਹੋਰ ਲਿਆ, ਜਿਹੜੀ ਮਾੜੀ ਆਪੇ ਕੱਢ ਦੂ।
ਪਹਿਲੇ ਹੀ ਲੈਂਦੇ ਮਾੜੀ ਗੱਡੀ ਆਈ ਕਾ ਵੱਡੀ।
ਉਹ ਪੁੱਤ ਇੱਧਰ ਦੀ ਆ।
ਤੇ ਸੂਈ ਥੱਲੇ ਰੱਖੀ ਐ, ਇੰਨੇ ਚੋਂ ਨਹੀਂ ਹੈਗੀਆਂ ਇਹ।
ਬਸ ਐਂ ਨੇ ਇਹ ਲੋਕ, ਐਂ ਨੇ।
ਅੱਬਾ ਸ਼ਾਮ ਤੈਨੂੰ ਅੱਗੇ ਤੈਨੂੰ ਮਾਲ ਤੇ ਬਣ ਗਿਆ।
ਮਾਮਾ ਤਾਂ ਇਹਨੂੰ ਕਹਿਣਾ
ਤੂੰ ਮਾਲ ਤੂੰ ਐਂ ਕਿਉਂ ਕਰਦਾ?
ਓ ਯਾਰ ਪੰਜ ਜੇ ਕਰ ਲੈ, ਰੇਟ ਕਰ ਦਾਂਗੇ, ਕੋਈ ਗੱਲ ਨਹੀਂ।
ਓਏ ਰੈਸਟੋਰੈਂਟ
ਮੈਂ ਇਕੱਠੀਆਂ ਲੈ ਕੇ ਦਵਾ ਦਿੰਦੇ ਪੰਜ ਕਰ ਲੈ, ਤੈਨੂੰ ਭਾਜ ਦੇ ਦੂੰਗਾ ਯਾਰ ਜਾਂ
ਕੋਈ ਸਾਰੀ ਕਰ ਯਾਰ, ਕੋਈ ਗੱਲ ਨਹੀਂ, ਸਾਰੇ ਇਕੱਠੀ ਕਰ ਯਾਰ। ਇਹ ਪੰਜ ਬਣ ਜਾਣਗੀਆਂ। ਪੰਜ ਹੋਰ ਲਿਆ, ਹੋਰ ਲਿਆ, ਹੋਰ ਲਿਆ,
ਤੇ ਦੜੇ ਦੀ ਕਰਦਾ ਫਿਰ ਦੜੇ ਤੇ ਬੋਲ ਮੈਂ ਕਰਨਾ
ਆ ਤੜੇ
ਹੋਰ ਲਿਆ, ਹੋਰ ਲਿਆ।
ਬਹੁਤ ਹੀ ਛੋਟੀ ਉਮਰ ਨੇ ਕਹਾ ਜਾ
ਓਏ ਹੋਰ ਲਿਆ
ਨਹੀਂ ਨਹੀਂ
ਤੈਨੂੰ ਬਾਈ ਉਹ ਨਿੱਕੀ ਮੇਮਣੀ ਨਹੀਂ ਉਹ ਪਾਉਂਦਾ ਦੁੱਧ ਚੁੰਗਣ ਵਾਲੀ ਮੇਮਣੀਆਂ ਦੇ ਪੁੱਤ।
ਇਹ। ਹਾਂ, ਇਹ
ਹੋਰ ਲਿਆ।
ਆ ਦੇ ਦੱਬਣੀ ਪਵੇ
ਕਿਵੇਂ ਪਾਊਗਾ ਯਾਰ ਇਹ?
ਐਵੇਂ ਪਊਗਾ, ਇਹਨੇ ਮਰਨਾ ਇਹਨੇ।
ਤੈਨੂੰ ਨਾਲ ਜਾਣ ਵਾਲੀ ਮੇਮਣੀ ਦੋ ਜਿਹੜੀਆਂ।
ਆਏ ਕਹਿੰਦੇ ਕਦੇ ਕਦੇ ਦੱਬਣੀ ਪਵੇ ਮਰਜ਼ੀ ਪਤਾ
ਛੇ ਹੋ ਗਈਆਂ। ਇਹ ਕਿਉਂ ਦੱਬਣੀਆਂ ਪੈਣਗੀਆਂ? ਹੁਣ ਤਾਂ ਕੱਖਾਂ ਨੇ।
ਉਹ ਬਾਈ ਇਹ ਤਾਂ ਨਾਲ ਜਾਂਦੇ ਆ ਨਾ ਬੱਕਰੀਆਂ ਦੇ ਪਕੌੜ ਮੇਮਣੀਆਂ ਨਾ।
ਓਏ ਛੋਕਰੀ ਛੋਕਰੀ ਕੀ ਸੋਹਣੀਆਂ ਪੱਠਾਂ ਨੇ,
ਉਹ ਕਾਲੀ ਹੋ ਰਹੀ ਆ, ਫੜੀ ਪਠਾ ਮਣੀਆਂ ਇਕੱਠੀਆਂ ਆ, ਪਠਾ ਫੜ ਸਾਰੀਆਂ।
ਐ ਕਿਵੇਂ ਨਾ ਮਰ ਜਾਣਗੀਆਂ ਯਾਰ?
ਲੈ ਸੱਤ ਹੋ ਗਈਆਂ ਜੀ।
ਸੱਤ ਹੋ ਗਈਆਂ, ਹੋ ਹੋ ਰਹੀ ਵੜ ਗਈ।
ਐ ਤਾਂ ਹੁਣ ਆਪਣਾ ਭਰੋਸਾ ਨਹੀਂ ਕਰਨੀ ਪੈ ਰਹੀ ਐ।
ਹੋਰ ਤਾਂ ਫਿਰ ਲਾਲ ਅੱਖਾਂ ਵਾਲੀ ਆ।
ਕਰਦਾ ਕਿਸੇ ਨਹੀਂ ਹੈਗਾ।
ਐਂ ਭਰਾ ਕੱਢ।
ਲਾਲ ਵਾਲੀ ਤਾਂ ਬੱਕਰੇ ਨੇ ਸੱਤ।
ਹਾਂ ਸੱਤ
ਕਿੰਨੀ ਹੋ ਗਈ ਇਹ?
ਸੱਤ ਹੋ ਗਈਆਂ।
ਲੈ ਬੱਤ ਕਰ ਸੱਤਾ ਦੜੇ ਦੀ ਕਰ ਮੈਂ ਕਿਆ ਕਹਿੰਦਾ।
ਬੜੀ ਮੇੜੇ
ਕੀ ਲੱਗਿਆ ਤੜੇ ਦਾ?
ਸੱਤੇ ਪਚਵੰਜਾ ਸੌ ਨੂੰ ਪਾ ਦਿਓ ਜੀ।
ਨਹੀਂ ਪੈਂਦੀਆਂ।
ਨਹੀਂ ਪੈਂਦੀਆਂ ਬਈ।
ਮਾਰਾ ਛੇ ਛੇ ਹਜ਼ਾਰ ਦੋ ਦਾ ਮੰਗਿਆ ਵੀ।
ਨਹੀਂ ਨਹੀਂ, ਬਹੁਤ ਉੱਪਰ ਆ ਬਾਈ ਫਿਰ ਤਾਂ ਰਹਿਣ ਦੇ।
ਕੋਈ ਨੀ ਪੁੱਤ, ਖੜ ਜਾ ਯਾਰ, ਪੁੱਤ ਖੜ ਜਾ।
ਲਾ ਮੁੱਲ ਤੂੰ, ਤੂੰ ਲਾ, ਤੂੰ ਲਾ।
ਤੂੰ ਬੈਠਾ ਨਾ, ਤੂੰ ਲਾ ਤੇਰੇ ਕਿਹੜੀ ਗੱਡੀ
ਕੋਈ ਨੀ ਲਾਉਂਦਾ, ਇਹ ਨੀ ਲਾਉਂਦਾ ਹੈਗਾ। ਆਪਾਂ ਲਾਉਣਾ ਪਊਗਾ,
ਤਿੰਨ ਹਜ਼ਾਰ ਨੂੰ ਦੇ ਰਾਮੂ
ਨਹੀਂ ਉਹ ਮਾਰਾ ਯਾਰ।
ਹੈ,
ਆਪਾਂ ਲਾਉਣਾ ਪਊਗਾ।
ਪੀਂਦੇ ਮੈਂ ਬਾਹਰ ਕੱਢਤੀ।
ਤਿੰਨ ਹਜ਼ਾਰ ਨੂੰ ਦੇ ਸੱਤੇ ਮੇਮਣੀਆਂ।
ਪਲੀਆਂ ਹੋਈਆਂ ਨਾਲ ਜਾਂਦੀਆਂ ਨੇ ਬੱਕਰੀਆਂ ਦੇ। ਕੋਈ ਗੱਲ ਨਹੀਂ
ਖੜੋ ਕੇ ਸੌਦਾ ਕਰ ਖਹਿ ਕੇ ਬਹਿ ਗਿਆ ਮੰਜੇ ਤੇ, ਮੇਰੇ ਫੜੀ ਹੋਏ ਨੇ।
ਵੀਰੇ, ਜਿਹੜੀ ਕੋਈ ਮਾੜੀ ਮੋਟੀ ਜਿਹੜੀ ਆਪਾਂ ਪਹਿਲੇ ਸਾਈਡ ਤੇ ਕੱਢਦੇ ਵੀ ਚੱਲ ਕੋਈ ਨਹੀਂ, ਤੂੰ ਵੀ ਪਾਲਣੀਆਂ
ਹੋਰ ਯਾਰ
ਓਏ ਐਵੇਂ
ਬਾਈ
ਨੇ ਹਨਾ।
ਰੋਜ਼ ਇਹਦੇ ਨਾਲ ਖੈਪੜਦੇ ਆ,
ਮੈਂ ਲੈ ਕੇ ਵਾਧੂ ਪੈਣੀ ਉਹਨਾਂ ਦੇ।
ਉਹ
ਐਵੇਂ ਜਾਂ ਇਹ ਮਰ ਜੂ ਜਾਂ ਮੈਂ ਮਰ ਜੂ।
ਇਹ ਡੰਡਾ ਸਿਰ ਤੇ ਮਾਰ ਯਾਰ, ਮੈਂ ਮੇਰੇ ਫੜੇ ਹੋਏ ਨੇ ਪੱਠਾ, ਤੂੰ ਨਾਲ ਲੱਗੇ ਤੇ ਨਾਲ ਲੱਗ ਤੇਰਾ।
ਕਾਹਨੂੰ ਮਾਂ ਡੰਡਾ ਗਲ ਪੈ ਜੂ ਮੁੰਡਾ।
ਇੱਕ ਪੱਠ ਮਾਰ ਪੱਚੀ ਪੱਚੀ ਸੌ ਦਾ ਫਰਕ ਥੋੜਾ ਪਊਗਾ।
ਉਹ ਕੋਈ ਨੀ ਫਿਰ।
ਕੋਈ ਨੀ, ਵਿੱਚ ਸੰਤੀ ਹੈ, ਵਿੱਚ ਬਸੰਤੀ ਹੈ।
ਹਾਂ ਵੀ ਨਾਫੀ ਹੈ,
ਕੋਈ ਵੀ ਨਹੀਂ ਮਾੜੀ,
ਹਾਂ,
ਨਾਫੀ
ਕੋਈ ਵੀ ਦੱਸ ਦੇ ਮਾੜੀ ਆ ਜੋ ਕੰਨ ਬਣੇ ਜਾਂ ਕੋਈ ਵੀ ਲਾ ਲਾ।
ਆ ਦੇ ਨਾਥੀ।
ਨਾਫੀ ਕਾਢੀ ਹੈ ਵਿੱਚ,
ਉਹ ਲਾਲ ਅੱਖਾਂ ਵਾਲੀ ਬਾਹਰ ਕੱਢਦੀ।
ਨਾਫੀ ਕਾਢੀ ਵਿੱਚ ਹੈ।
ਕੋਈ ਥਣ ਨਹੀਂ ਦੇਖਿਆ, ਕੋਈ ਮੁੰਮਾ ਨਹੀਂ ਦੇਖਿਆ, ਜਿਵੇਂ ਮਰਜ਼ੀ ਦੇਖ ਲਿਆ।
ਸਾਰੀਆਂ ਦੇਖ ਲੈ, ਕੋਈ ਗੱਲ ਨਹੀਂ।
ਆਉਂਦੇ ਤੁਸੀਂ ਦੇਖਦੇ ਕਿ ਯਾਰ ਨਾਫੀ ਕਾਠੀ ਵਿੱਚ ਹੀ ਜਾਣਦੇ।
ਅਸੀਂ ਨਹੀਂ ਦੇਖਦੇ ਯਾਰ। ਇਕੱਤੀ ਸੌ ਨੂੰ ਦਿੰਨੇ, ਬੱਤੀ ਸੌ ਨੂੰ ਦਿੰਨੇ, ਪੈਂਤੀ ਸੌ ਨੂੰ ਦਿੰਨੇ, ਫਿਰ ਹੁਣ ਕੀ ਕਰਾਂ?
ਨਹੀਂ ਖਾਂਦੀਆਂ ਜੀ ਪਰ ਪੱਠਾ ਦਵਾਂਗੇ ਬਵੰਜਾ ਸੌ ਰੁਪਏ ਨੂੰ।
ਮੈਨੂੰ
ਨਾਲੇ ਬਾਈ ਨੇ ਪਿਛਲੀ ਵਾਰੀ ਮੇਰੇ ਤੋਂ ਮੰਗਿਆ ਸੀ, ਮੇਰੇ ਕੋਲ ਹੈ ਨਹੀਂ ਸੀ।
ਮੈਨੂੰ ਨਹੀਂ
ਬਵੰਜਾ ਕਿੰਨਾ ਹੁੰਦਾ?
ਮੈਨੂੰ ਪਤਾ ਨਹੀਂ ਬਵੰਜਾ ਸੌ ਕਿੰਨਾ ਹੁੰਦਾ ਯਾਰ?
ਕਿੰਨਾ ਬਵੰਜਾ ਕਿੰਨਾ ਹੁੰਦਾ
ਪੰਜ ਹਜ਼ਾਰ ਦੋ ਸੌ ਨੂੰ
ਹੈ? ਉਹੀ ਫੁੱਦੂ ਕਰਦੀ ਯਾਰ।
ਮਿਲ ਵੀ ਇੱਕ ਜਗ੍ਹਾ ਤੇ ਰਹੀ।
ਜਾ ਯਾਰ ਛੱਡ, ਉਹ ਬਵੰਜਾ ਠੋਕਦਾ ਮੰਜਾ,
ਕਰ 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 ਕੋਈ ਨਹੀਂ, ਕਰ ਉਹ ਕਰ ਕਰ ਕੋਈ ਨਹੀਂ, ਕਰ ਦੇ ਕਰ ਦੇ ਕਰ ਦੇ ਕਰ ਦੇ, ਕੋਈ ਹਿਸਾਬ ਨਾ ਕਰੀ। ਇਹਨੂੰ ਮਾਰੀ ਨਾ ਪੁੱਤ ਨੂੰ ਆਪਣੇ ਨੂੰ,
ਮਿਸਤਰੀ ਬਣਾਉਣ ਦੀ ਵੀ ਲੋੜ ਨਹੀਂ
ਯਾਰ ਮੇਰੀ ਗੱਲ ਸੁਣ ਚਾਚਾ, ਤੁਸੀਂ ਮੰਡੀਆਂ 'ਚ ਰਹਿੰਦੇ ਹੋ, ਨਾ ਗਾਹਕ ਨੂੰ ਮਾਰੋ ਨਾ ਤੁਸੀਂ ਵੇਚਣ ਵਾਲੇ ਨੂੰ ਮਾਰੋ।
ਇਹਨੂੰ ਪੁੱਤ ਨੂੰ ਮਾਰੀ ਨਾ ਬੰਦੇ ਨੂੰ, ਇਹਨੂੰ ਮਾਰੀ ਨਾ। ਆਪਣੇ ਲੋਕ ਮਾਜਦੇ ਬਹੁਤ ਨੇ,
ਦੋਨੇ ਪਾਰਟੀਆਂ ਬਰਾਬਰ ਦੀ ਗੱਲ ਕਰੋ।
ਹੈ।
ਆਪਣੇ ਲੋਕ ਮਾਜਦੇ ਬਹੁਤ ਨੇ ਹੁਣ।
ਹੁਸ਼ਿਆਰ ਵੀ ਰਹੀ
ਹਾਂ ਕਹਿ ਵੀ ਰਹੀ ਵੀ ਇਕੱਠੇ ਹੋ ਗਏ।
ਵੀ ਮਲੰਗ ਦੋਏ ਇਕੱਠੇ ਹੋ ਗਏ ਹੈ।
ਹਾਂ
ਅਸੀਂ ਆਪੇ ਮਲੰਗ ਕਹਿੰਦੇ ਆ, ਕਮੈਂਟਾਂ 'ਚ ਨਾ ਕਿਹਾ ਕਰੋ।
ਹਾਂ ਆਏ ਵੀ ਕਹਿੰਦੇ ਨੇ ਜਮਾ ਪਿਓਰ।
ਪਿਓਰ ਚੋਟੀ ਦੇ ਨੰਗਾ ਨਾ ਕੁਰਤੀ ਸਾਡੇ ਤੰਗ ਆ, ਨਾ ਸਾਨੂੰ ਸੰਗ।
ਹਾਂ ਸੌਦਾ ਕਰ ਹੁਣ,
ਹਾਂ ਲੈ ਰਾਂ ਓਏ,
ਕਰ ਲਗਾਂਦੇ
ਮੈਂ ਭੋਰ ਭਰਾਈਆਂ ਨੇ ਗੱਲ ਪੱਕੀ ਗੱਲ ਕਰ, ਪੱਕੀ ਗੱਲ ਕਰ।
ਹੋਰ ਪਰੇਂਜਾਂ ਨਹੀਂ ਕਰਦਾ, ਮੁੰਡੇ ਦੀ ਮੁੱਛ ਢੀਕੀ
ਹਿੰਮ ਹੇ
ਲਾਣ ਨੂੰ ਚਾਹੇ ਨਾ ਜਿੰਨੀ ਮਰਜ਼ੀ ਤੋਂ ਲਾਈ ਜਾਣਾ।
ਖੜੀ ਕਰਾਉਣੀ ਐ,
ਹੇ ਹੇ
ਬੋਲ ਬੋਲ
ਮੁੱਛ ਖੜੀ ਕਰ ਬਟਾ ਦੇ।
ਉਹ ਕੋਈ ਨਾ ਕਿ ਛੱਡ, ਇਹ ਤਾਂ ਹੈਗੇ ਠੀਕ ਹੈਗੀਆਂ।
ਉਹ ਕੋਈ ਨਹੀਂ ਮੁਸਮ।
ਦੇਖਾਂ ਸਿੰਘ ਨੇ ਜੱਜ ਵੀ ਦਾ ਚੇਲਾ ਬਣਿਆ ਖੜਾ ਓਏ।
ਹਾਂ ਹਾਂ
ਬੋਲ
ਲੈ ਪੱਠਾਂ ਵੇਚਤੀਆਂ ਚਾਰ ਹਜ਼ਾਰ ਨੂੰ,
ਬੋਲੋ ਜੀ ਬੋਲੋ। ਨਹੀਂ ਕਰਨੀ
ਉਹ ਫੜ ਲਾ ਬਤੋਏ,
ਬਸ ਰਹਿਣੇ ਦੇ ਬਾਪੂ, ਲੈਣਾ ਬਹੁਤ ਜ਼ਿਆਦਾ ਛੋਟੀ ਲੈਣੀ ਗਾਹ ਦੇਖ ਲੈ।
ਬਸ, ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਨਹੀਂ ਨਹੀਂ
ਚਾਰ ਹਜ਼ਾਰ ਨੂੰ, ਚਾਰ ਹਜ਼ਾਰ ਨੂੰ।
ਖੜੇ ਖੜੇ ਕੋਈ ਨੀ,
ਹੋ ਖਰਚਾ ਯਾਰ,
ਓ ਯਾਰ ਕਿ ਮੈਂ ਹੈ ਚਾਰ ਦੇ ਉੱਪਰ ਕੱਟੂਗਾ ਨਾ ਮੈਂ ਤੇ।
ਉਹ ਕੋਈ ਨਹੀਂ ਕੋਈ ਨਹੀਂ ਮਾ ਕੋਈ ਨਹੀਂ।
ਓਏ ਖਰਚਾ ਯਾਰ, ਓਏ
ਕੋਈ ਗੱਲ ਨਹੀਂ, ਰਹਿਣ ਦੇ ਨਹੀਂ ਯਾਰ,
ਗਾਗ ਜਾਂਦਾ ਹੁਣ, ਗਾਗ ਜਾਂਦਾ ਹੁਣ।
ਖਰਚਾ ਯਾਰ।
ਠੀਕ ਹੈ ਨਾ।
ਚਾਰ ਹਜ਼ਾਰ ਨੂੰ,
ਲੈ ਫੜਾ ਪੈਸੇ।
ਨਹੀਂ ਨਹੀਂ ਖਾਂਦੀਆਂ ਬਾਰਾਂ, ਰਹਿਣ ਦੇ।
ਚਾਰ ਹਜ਼ਾਰ ਨੂੰ। ਓਏ ਖੜ ਓਏ, ਸਾਈ ਆ ਪੈਸੇ ਦੀ ਮਰਜ਼ੀ।
ਉਹ ਨਹੀਂ ਬਾਈ ਮਹਾਰਾਜ, ਨਹੀਂ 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 ਨਹੀਂ
ਓਏ ਤੇਰੇ ਦਿਮਾਗ 'ਚ ਫਰਕ ਹੈ।
ਉਹ ਖਾਤਾ ਯਾਰ, ਯਾਰ ਮਾਰੀ
ਖਾਂਦੀਆਂ ਬਾਰਾਂ ਸਾਹਿਬ।
ਮੈਂ ਖਾਤੇ ਤੂੰ ਇਹਨੂੰ ਘੇਰ ਉਧਰੋਂ ਯਾਰ।
ਨਾ ਪਕਾ ਯਾਰ। ਹੈ ਖੜ ਜਾ ਤੂੰ, ਖੜ ਜਾ ਤੂੰ।
ਨਹੀਂ ਤਾਇਆ, ਉਹ ਨਹੀਂ ਯਾਰ, ਤੁਸੀਂ ਐਵੇਂ ਧੱਕੇ ਨਾਲ
ਕੀ
ਉਹ ਖਾਤਾ ਯਾਰ
ਧੱਕੇ ਨਾਲ
ਆ ਯਾਰ, ਕੱਟ ਕਰ
ਤੂੰ ਹੈ ਤੂੰ ਆ ਕੇ
ਲਓ ਯਾਰ।
ਬੰਨ ਨਾ ਯਾਰ,
ਖੜ ਜਾ।
ਪੱਠਾ ਯਾਰ ਜੇ ਲਿਆਣੀ ਹੈ ਨਾ, ਮੇਰੀ ਗੱਲ ਸੁਣ ਲਓ,
ਪੈਸੇ ਕੱਢ ਯਾਰ।
ਹਾਂ
ਅੜਤਾਲੀ ਸੌ ਨੂੰ ਪੱਠਾ ਦਊਂਗਾ ਜੇ ਲਿਆਣੀ ਨੇ ਬਸ।
ਕਿੰਨੇ ਹੁੰਦੇ ਨੇ ਅੜਤਾਲੀ ਸੌ?
ਕਰਦਾ ਵੀ ਕਿੰਨਾ ਹੋ ਗਿਆ?
ਸਿੱਧੇ ਦੋ ਹਜ਼ਾਰ ਤਿੰਨ ਹਜ਼ਾਰ ਘੱਟ ਗਿਆ ਮੇਰਾ ਤੁਹਾਨੂੰ
ਓਏ ਕਿੰਨੇ ਹੁੰਦੇ ਨੇ ਇਹਦਾ ਪੁੱਛ।
ਕਿੰਨਾ ਅੜਤਾਲੀ ਕਿੰਨਾ ਹੋ ਗਿਆ?
ਦੋ ਸੌ ਘੱਟ ਪੰਜ ਹਜ਼ਾਰ ਨੂੰ ਯਾਰ।
ਪੂਰਾ ਕਰੇ ਯਾਰ, ਉਹ ਸਾਰੇ ਦੇ ਦੇ ਯਾਰ, ਤੂੰ ਵੀ ਇਹਦੀ ਛੱਡ ਦੇ ਕੰਚਾ ਜਾ ਯਾਰ।
ਲੈ ਬੱਚਾ ਚੱਕ ਸਾਰੀ ਚੱਕਾ
ਲੈ ਭਾਈ ਗੱਲ ਸੁਣ ਲੈ, ਆ ਸੁਣਦੀ ਆ ਰੱਬ ਵਰਗੀ ਪੰਚਾਇਤ, ਠੀਕ ਹੈ ਗੱਲ?
ਗਾਇਆ ਮੈਂ ਕੱਚੀਆਂ ਗੱਲਾਂ ਨਾ ਕਰ, ਠੀਕ ਹੈ ਨਾ।
ਇਹ ਰੱਬ ਹੁੰਦੀ ਆ ਪੰਚਾਇਤ, ਸਾਡੇ ਪੱਲੇ ਕੁਛ ਨਹੀਂ। ਅੱਛਾ ਚੋਟੀ ਦੇ ਮਲੰਗਾ ਐ ਨਾ ਕਾ ਕੰਚਰ ਦਾ ਰੀਲ ਕਟਾਉਣੀ ਤੂੰ।
ਹਾਂ ਇਹਦਾ ਨੰਗ ਹੈ, ਇਹ ਜਮਾਂ ਨਟੜ ਨੰਗ ਹੈ। ਉਹ ਹੋ ਜਾਂਦੇ
ਐ ਪੁੱਠਾ ਬੋਲਦਾ, ਰੀਲ ਕੱਟਦੀ ਵਿਚਾਰਾ। ਬਿਆਲੀ ਸੌ ਨੂੰ ਹੋ ਗਿਆ ਸੌਦਾ, ਚੱਕੋ ਫੜ
ਨਹੀਂ ਖਾਂਦੇ ਯਾਰ,
ਚੱਕ।
ਫੜ ਫੜ ਯਾਰ,
ਬਸ ਖੜੀ ਰਹਿਣ ਦੇ ਵੀ।
ਹਰੇ ਮੋੜੋ ਅੰਦਰ ਦੋ ਦਿਨ ਲੋਟ ਲਾ ਕੇ ਇਹੋ ਦਿਨ ਪੈਸੇ ਬਾੜ ਦੇ
ਐ ਬਿਆਲੀ ਸੌ ਨੂੰ ਹੋ ਗਿਆ ਸੌਦਾ, ਖੱਪ ਮਾਰ ਖੱਪ ਲੈ ਬਿਆਲੀ ਸੌ ਨੂੰ।
ਲਾ। ਇਹ ਨਿਸ਼ਾਨੀ ਲਈ ਜਾਂਦਾ, ਨਿਸ਼ਾਨੀ।
ਨਸ਼ੇ ਦੀ ਸੰਗੋ ਚੱਕ,
ਬਸ ਇਹਨਾਂ ਦੇ ਦੋ ਮੇਵਣੀਆਂ ਬਾਹਰ ਨਹੀਂ।
ਨਾ ਨਾ ਹੋ ਹੋ ਜਾ ਹੋ ਜਾ ਹੋ ਜਾ ਹੋ ਜਾ।
ਓ ਸੰਗੋ ਚੱਕ ਕੰਜਰਾ। ਕੀ ਜੀ
ਮਗਰ ਅੱਗੇ ਨੂੰ ਲਾਈਦਾ, ਮਗਰ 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 ਅੱਗੇ ਨੂੰ, ਮਗਰ ਅੱਗੇ ਨੂੰ, ਫਿਰ ਲੱਗੂ ਸਹੀ।
ਓ ਬਸ ਹੋ ਗਿਆ ਯਾਰ ਨਿਸ਼ਾਨਾ ਯਾਰ।
ਦੋ ਹੀ ਮਾਰਨੇ ਬਈ, ਇੱਕ ਲਾਲ ਅੱਖ ਨਹੀਂ ਕੋਈ
ਉਹ ਕਿੱਥੋਂ ਹੋ ਗਿਆ ਨਿਸ਼ਾਨਾ ਆ ਫਿਰ ਵਿਚਾਰਾ ਲਿਆਉਣ।
ਓਏ ਹਰ ਗਾਰਾ ਕਰ ਲੈ, ਓਏ ਗਾਰਾ ਕਰ ਲੈ, ਓ ਗਾਰਾ ਕਰ ਲੈ,
ਗਾਰਾ ਕਰ ਗਾਰਾ ਗਾਰਾ ਕਰ ਗਾਰਾ ਕਰ ਲੈ, ਗਾਰਾ ਕਰ ਗਾਰਾ।
ਬੜਾ ਰੌਲਾ ਪਾਉਂਦਾ
ਗਾਰਾ ਕਰ ਲੈ।
ਲੈ ਲਈ ਬਾਈ, ਠੀਕ ਹੈ।
ਯਾਰ, ਮੰਨ ਲੈ।
ਓਏ ਸਹੀ ਹੈ, ਮੰਨ ਲਿਆ ਓਏ, ਚੁੱਪ ਕਰ ਜਾ।
ਹੂੰ ਹੂੰ ਹੂੰ
ਓਏ ਐ ਲਾ ਦਿਖਦਾ, ਐ ਲਾ ਬਸ ਆ ਪੱਠੀ ਦੋ ਵਾਰ ਮਿਲਦਾ ਜੋ ਇੱਕ ਲਾਲ ਅੱਖਾਂ ਨੇ, ਇੱਕ ਹੋਲੀ ਜੀ ਪੱਠ।
ਬਸ ਫਰੀ ਜਾਣ ਦੇ ਵੀ।
ਬਿਆਲੀ ਸੌ ਨੂੰ ਹੋ ਗਈਆਂ ਭਾਈ, ਹਿਸਾਬ ਲਾ ਜੋੜਦਾ ਸੱਤ ਪੱਠਾਂ ਦਾ।
ਕਿੰਨੇ ਪੈਸੇ ਬਣ ਗਏ?
ਉਹ ਥੋੜੀ ਮਰਵਾਉਣਾ ਆਪਾਂ ਨਾ ਵਪਾਰੀ ਮਾਰਨਾ, ਕਿਉਂ ਜੀ?
ਸੱਤ ਚੌਕ ਅਠਾਈ, ਅਠਾਈ ਹਜ਼ਾਰ ਦਾ ਬਣ ਗਿਆ।
ਉਨੱਤੀ ਚਾਰ ਸੌ ਹੋ ਗਿਆ।
ਆ ਸਾਈ ਵਾਲਾ ਦੇ ਭਾਈ।
ਉਨੱਤੀ ਹਜ਼ਾਰ ਚਾਰ ਮੋਹਾਲੀ ਸੱਤ ਚੌਕ ਅਠਾਈ।
ਬਾਈ ਨੇ ਵੀਡੀਓ ਵਧੀਆ ਬਣਾਈ, ਪਹਿਲਾਂ ਜਮੀ ਖਰਾਬ ਹੋਈ ਵੀ
ਮੋਹਾਲੀ ਕਿਹੜੀ?
ਪਿੰਡ ਸੌੜਾ ਬਾਈ ਆਪਣਾ ਮੋਹਾਲੀ ਦੇ ਵਿੱਚ।
ਸੱਤ ਚੌਕ ਮੈਂ ਮੈਂ ਨਹੀਂ ਪਾਈ।
ਛੋੜਾ ਸੌੜਾ
ਸੌੜਾ ਸੌੜਾ
ਮੋਹਾਲੀ ਹੋਰ ਸਵਾੜਾ
ਇਹ ਤਾਂ ਲੈਣੀ
ਇਹਦਾ ਗਾਹਕ ਨਹੀਂ ਸਾਡਾ ਲਵਿਆ ਹੈਗਾ ਬੈਠੋ।
ਹਾਂ ਭਾਈ ਆ ਸਾਈ ਵਾਲਾ ਫੜ ਦੇ ਭਾਈ।
ਅੱਛਾ ਇੱਕ ਮਿੰਟ ਹਜੇ ਫਾੜਾ ਪੈਸੇ ਨਾ ਗਣੀ ਭਲਾ ਜਾਈ ਦੇ ਬਣਾ ਦੇ ਆ ਆ ਵੀ ਵਿੱਚ ਪਾਵਾਂਗੇ।
ਹਾਂ ਹਾਂ, ਉਹ ਤਾਂ ਸੱਤ ਹੋ ਗਈਆਂ, ਇਹਦਾ ਕੀ ਹੈ?
ਹਾਂ
ਆਹ ਖੜਾ ਬਾਈ ਨੇ ਰੌਲਾ ਤੇ
ਪਹਿਲਾਂ ਪੈਸੇ ਪਹਿਲਾਂ
ਉਹ ਮੈਂ ਇਹੀ ਗੱਲ ਕਰਦਾ ਤੂੰ ਮੈਨੂੰ
ਆ ਬੈਠਾ ਕੋਲੇ ਬਾਈ। ਅੱਛਾ ਇਹਦੇ ਨੇੜੇ ਆ।
ਪਹਿਲਾਂ ਪੈਸੇ ਗਿਣ ਕੇ ਨੂੰ ਫੜਾ।
ਲੈ ਭਾਈ ਦੋ ਤਿੰਨ
ਤਿੰਨ ਚਾਰ ਪੰਜ
ਚਾਰ ਪੰਜ ਛੇ ਸੱਤ
ਹਾਂ ਮੈਂ ਕਹਿੰਦਾ ਤੂੰ
ਸੱਤ ਅੱਠ
ਅੱਠ ਨੌ
ਵੀਡੀਓ ਲੈ ਕੇ ਆਓ, ਕਹਿੰਦਾ ਲੈ ਕੇ ਪੀ ਲੈ
ਨੌ ਦਸ
ਦਸ
ਲੈ ਕੇ ਪੀ ਲੈ।
ਗਿਆਰਾਂ
ਹੁਣ ਫੇਰ ਲੱਗਦਾ ਲੱਗਦਾ ਮੈਂ ਚਲੇ
ਬਾਰਾਂ ਤੇਰਾਂ ਚੌਦਾਂ
ਬਾਰਾਂ ਤੇਰਾਂ
ਭਾਈ।
ਪੰਦਰਾਂ
ਪੰਦਰਾਂ।
ਨਾ ਨਾ ਇਹ ਭਾਈ ਬੱਚੇ ਦੋ ਵਿੱਚ ਸੌੜਾ ਪਿੰਡ ਆਈ
ਸੋਲਾਂ ਸਤਾਰਾਂ ਅਠਾਰਾਂ
ਲਾਲੇ ਵਾਲਾ ਸੌੜਾ ਪਿੰਡ ਆਪਣਾ ਉੱਤਰ ਬਾਜਾ
ਵੀਹ ਇੱਕੀ ਬਾਈ ਤੇਈ ਚੌਵੀ ਪੱਚੀ
ਉਨੱਤੀ ਚਾਰ ਸੌ ਦੀ ਹੋ ਪਰਚੀ ਬੰਦ ਮੋਟਾਉਂਗੇ ਭਾਈ, ਪਰਚੀ ਉਹ ਕਰ ਕਿੱਥੇ ਗਿਆ ਭਾਈ?
ਸਤਾਈ ਅਠਾਈ
ਮੰਨਾ ਬਣਾ ਦੇ, ਮੰਨਾ ਨਾ ਮੰਨਾ।
ਉਨੱਤੀ।
ਨਾ ਨਾ ਪਹਿਲਾਂ ਛਾਣ ਕੇ ਲੈ ਗਿਆ ਤਾਂ ਉਹ
ਕਿੰਨੇ ਨੇ ਬਾਈ? ਉਨੱਤੀ ਦਾ ਦੇਤਾ, ਕਿੰਨੇ ਨੇ?
ਪੰਜ ਸੌ ਦਾ ਸੌ ਮੜਾ ਲਿਓ ਬਾਈ ਤੇ ਬਾਈ
ਪੰਜ ਸੌ ਹੋਰ ਦੇ ਮੈਨੂੰ ਸੌ ਮੋੜ।
ਲਓ ਜੀ ਸੌ ਮੋੜ।
ਪਰਚੀ ਆਪਣੀ ਆਪਣੀ ਹੋਊਗੀ।
ਹਾਂ ਹਾਂ ਵੀਰੇ ਆਪੋ
ਚਿੰਤਾ ਨਾ ਮੰਨ, ਆ
ਤੇਰੇ ਨਾਲ ਜਾਵਾਂ ਪਰਚੀ ਕਟਾਉਣ ਡਾਂਗਾ ਪਾਉਣ ਹਯਾ ਵੀ ਲੈਣੀ ਹੈ
ਪੂਰੇ ਖੜੇ ਨੇ ਪਰਚੀ ਆਦੇ ਵਟਾਉਂਗੇ।
ਸਾਈ ਮੋੜਦਾ।
ਠੀਕ।
ਉਨੱਤੀ ਉਨੱਤੀ ਹਜ਼ਾਰ।
ਗੱਲ ਸੁਣ ਓਏ ਮੁੰਡਿਆ, ਲਿਖਿਆ ਹੀ ਆਪੋ ਆਪਦੀ ਹੈ, ਖੁਸ਼ ਹੋ ਕੇ ਛੋੜ ਜੋ ਮਰਜ਼ੀ ਕਰ, ਖੁਰ ਮੋਕਲਾ ਸਾਡੇ ਸਾਹਮਣੇ ਕਰ।
ਹਯਾ ਵੀ
ਹਾਂ ਗੱਲ ਠੀਕ।
ਆ ਚੱਕ ਭਾਈ, ਆ ਤੇਰੀ ਛੋੜ ਹੈ ਸੱਤਾਂ ਚੋਂ। ਕਿਉਂ ਵੀ ਹੁਣ ਇਹਦਾ ਦੱਸ ਕੀ ਮੰਗਦਾ
ਦਸ ਮੁੱਲ ਇਹਦਾ ਵੀ।
ਹਾਂਜੀ,
ਮੁੱਲ ਦਾ
ਇਹਦਾ?
ਇਹਦਾ ਬਾਰਾਂ ਹਜ਼ਾਰ।
ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ?
ਮੇਰਾ ਹੱਲ ਗਰਮੀ ਬੜੀ ਪੈ ਰਹੀ।
ਸਹੀ ਸਹੀ ਤਾਂ ਕਰ ਸਹੀ ਤਾਂ ਕਰ ਕਰ ਜੇ ਵੇਚਣ ਨੂੰ ਗਾਂ ਹੋ।
ਯਾਰ ਇਹ ਕਰਦੇ ਕੀ ਨੇ ਲੋਕ, ਐ ਮੰਡੀਆਂ ਚਲਾਵੇਂਗਾ ਤੂੰ?
ਅੱਠ ਤਾਂ ਦੇਖ ਲੈ ਮਾਰ।
ਪੱਠ ਨੂੰ ਕੀ ਹੀਰਾ ਇਹ, ਤੂੰ ਵੀ ਦੇਖ ਲਿਆ ਵੱਡਾ ਚੌਧਰੀ।
ਕਿੰਨੇ ਚਿਰ ਦੀ ਹੈ?
ਹਾਂਜੀ,
ਉਹ ਵੀਰੇ ਸੱਤ ਕੁ ਮਹੀਨੇ, ਛੇ ਸੱਤ ਮਹੀਨੇ।
ਉੱਪਰੇ ਹੋਊਗੀ ਬਾਈ ਯਾਰ।
ਮੁੱਲ ਲਾ ਬਾਈ ਨਾ ਉੱਪਰ
ਨਹੀਂ ਨਹੀਂ ਵੀਰੇ, ਪਹਿਲੇ ਕੱਚੀ ਆ।
ਓ ਯਾਰ ਅੰਕਲ ਤੈਂ ਲੈਣਾ ਮੁੱਲ, ਮੈਂ ਥੋੜੀ ਲਾਉਂਗਾ ਮੁੱਲ ਯਾਰ।
ਇਹ ਨਹੀਂ ਲਾਉਂਦਾ ਇਹ ਨਹੀਂ ਲਾਉਂਦਾ ਹੈਗਾ ਆਪਣੇ ਨਾਲ ਕੀ ਕਰਨਾ ਵਿਚਾਰਾ ਇਹ।
ਤੇਰਾ ਨੰਬਰ ਨਹੀਂ ਮਿਲੇਗਾ ਮੈਨੂੰ ਯੂਟਿਊਬ ਉੱਪਰ, ਮੈਂ ਨੰਬਰ ਕੱਢੀ ਗਿਆ ਤੇਰਾ।
ਸੱਤ ਹਜ਼ਾਰ ਦੇ ਦਈਏ
ਸੱਤ ਹਜ਼ਾਰ ਦੇ, ਸੱਤ ਹਜ਼ਾਰ ਦੇ ਲੈ ਜਾ।
ਫਿਰ ਬਾਰਾਂ ਦੀ ਵੀ ਨਹੀਂ ਹੈਗੀ।
ਬਾਰਾਂ ਦੀ ਵੀ ਨਹੀਂ ਹੈਗੀ ਫਿਰ।
ਬਾਰਾਂ ਦੀ ਵੀ ਨਹੀਂ ਹੈਗੀ, ਪੱਕਾ ਮੁੱਲ ਦਾ ਤੂੰ ਲਾਇਆ ਬਸ, ਤੂੰ ਐਸਾ ਟਿੱਕ ਹੀ ਮਾਰਿਆ ਕਿ ਹਾਂ
ਇੱਕ ਸੱਟ ਮਾਰ ਲਈ ਅੱਠ ਹਜ਼ਾਰ ਰੁਪਏ ਦੇ ਅੰਕਲ, ਬਸ ਠੀਕ ਹੈ, ਉੱਪਰ ਨਹੀਂ ਦੇਣਾ ਹੈਗਾ ਆਪਾਂ ਨੇ।
ਗੱਲ ਯਾਰ ਨਹੀਂ ਨਿਬੇੜੋ ਯਾਰ, ਮਾਲ ਮੁੱਲ ਯਾਰ ਲਾਓ ਯਾਰ
ਆਹ ਸਾਡੀ ਉੱਤੇ ਨੂੰ ਛੱਡ ਦੇ।
ਦੋ ਮਿੰਟ ਖੜ ਤੂੰ।
ਮਾਲ।
ਨਾ ਨਾ ਲੈ ਕੇ ਜਾਣੀ ਪਊ, ਠੀਕ ਹੈ, ਪਤਾ ਵਧੀਆ ਨਿਕਲੂਗੀ ਯਾਰ।
ਯਾਰ ਮੈਂ ਤਾਂ ਲਾਉਂਦਾ ਸੀ ਸਾਢੇ ਸੱਤੇ, ਪਰ ਤੈਂ ਮਾਰਤੀ ਛਾਲ, ਅੱਠ ਹਜ਼ਾਰ ਲਾਤਾ ਮੁੰਡੇ ਨੂੰ ਤੈਂ।
ਉਹ ਖੜ, ਬਸ ਅੱਠ ਹਜ਼ਾਰ ਲੈਣਾ ਬਾਈ, ਤੇ ਦੇਖ ਲੈ,
ਲੈ ਵੀ ਅੱਠ ਹਜ਼ਾਰ ਹੈ ਉਰੇ ਤਾਂ ਆ ਜਾ, ਮਰ ਜਾ।
ਲੱਲਾ ਚੱਲ ਹੁਣ ਤੂੰ ਵੀ ਨਾ ਤਾਂ ਚੜ
ਲੈ ਕੇ ਜਾਣੀ ਆ ਪੱਠ, ਲੈ ਕੇ ਜਾਣੀ ਆ, ਦਸ ਹਜ਼ਾਰ ਦੀ ਦੇਵਾਂਗੇ।
ਹਾਂ
ਕੋਈ ਚੱਕਰ ਨਹੀਂ।
ਲੈ ਪੱਠ ਲੈ ਕੇ ਜਾਣੀ ਐ, ਪੱਠ ਲੈ ਕੇ ਜਾਣੀ ਐ, ਇੱਧਰ ਆ ਪਰਾਂ ਦੇਖੀ ਧੱਕਾ ਨਾ।
ਗਾਹ ਹੈਗਾ ਟਿੱਕੇ ਟਿੱਕਾ ਖੜਾ ਗਾ
ਦੋ
ਤੂੰ ਪੁੱਛ ਲਿਆ ਕਰ ਦੋ ਜਣੇ ਅਸਾਂ।
ਭੈਣ ਦੀ ਚੱਲ ਭੈਣ ਨੂੰ ਮਾਰਾ ਮਾਰਤੇ ਤੇਰਾ।
ਉਹ ਖੜਤਾ ਸਹੀ।
ਅਰੇ
ਹਾਂ ਯਾਰ, ਸਾਹਮਣੇ ਤਾਂ ਮਿੱਟੀ ਦੇ ਮਾਨ ਨਹੀਂ।
ਨਹੀਂ ਨਹੀਂ ਨਹੀਂ, ਮੈਂ ਤੈਨੂੰ ਇੱਕੋ ਹੀ ਮਾਲ ਦਾ ਮੁੱਲ ਦੱਸਤਾ ਵੀ।
ਸਾਹਮਣੇ ਆ ਜਾ। ਇੱਧਰ ਹੋ।
ਐ ਕਰ ਐ ਕਰ ਜਾ।
ਸਾਢੇ ਅੱਠ ਦੀ ਦੇ ਫੜ ਸਾਈ।
ਉਹ ਠੀਕ ਆ ਬਾਈ, ਹੁਣ ਇਹਦਾ ਪੱਕਾ ਕਰ ਯਾਰ।
ਏ ਏ ਕੀ ਕਹਿੰਦਾ?
ਸਾਢੇ ਅੱਠ ਦੀ, ਸਾਢੇ ਅੱਠ ਦੀ, ਇੱਕ ਪੰਜ ਸੌ ਖਾਣਾ ਕਿੱਥੋਂ?
ਕਿੰਨੇ ਕਹਿੰਦਾ ਓਏ?
ਸਾਢੇ ਅੱਠ ਦੀ, ਸਾਢੇ ਅੱਠ ਦੀ, ਸਾਢੇ ਅੱਠ ਦੀ, ਸਾਢੇ ਅੱਠ ਦੀ।
ਨਹੀਂ ਨਹੀਂ, ਉਹਦਾ ਕੋਈ ਚੱਕਰ ਨਹੀਂ, ਨਹੀਂ ਫਿਰ ਕੋਈ ਨਹੀਂ। ਉਹ ਨਹੀਂ ਰਾਜੂ, ਆਪਾਂ ਤੈਨੂੰ ਸਾਰਾ ਕੁਝ ਛੱਡ ਕੇ
ਹੁਣ ਕੀ ਕਰਾਂ ਰਾਮੂ?
ਆਇਆ ਪੱਕਾ ਰਾਹ ਦੇ ਦਾ ਕਿਉਂ ਕੱਚੇ ਬੱਕੇ
ਹੀ ਦੱਸਤਾ।
ਕਿੰਨੇ ਕਿੰਨੇ ਕਹਿੰਦਾ ਤੂੰ?
ਕਰਦਾ?
ਜਾ, ਪੂਰੀ ਨੌ ਦੀ ਹੋ ਗਈ, ਫੜ।
ਪੱਕਾ ਰਾਹ ਦੇ।
ਦਸ ਹਜ਼ਾਰ ਦੀ ਕਹਿੰਦੇ
ਨੌ ਨੌ ਦੀ ਹੋ ਗਈ, ਨੌ ਦੀ, ਨੌ ਦੀ ਹੋ ਗਈ,
ਭਾਈ ਤੇਰੇ ਕੋ ਫੜ ਲੈ ਯਾਰ।
ਬਾ ਖੜੀ ਰਹਿਣ ਦੇ, ਉਰੀ ਖੜ ਦੇ, ਉਰੀ ਫਿਰੀ ਜਾਣ ਦੇ।
ਸਾਢੇ ਨੌ ਦੀ ਹੋ ਗਈ, ਹੋ ਗਈ ਨੌ ਦੀ ਹੋ ਗਈ, ਨੌ ਦੀ ਪੈਸੇ
ਕਰਦਾ ਹੈ।
ਉਹ ਠੀਕ ਆ ਬਾਈ ਯਾਰ ਹੁਣ।
ਉਹ ਮਹਿੰਗੀ ਮੇਰੀ ਲਈ ਹੋਈ ਆ ਰਾਜੂ, ਕਿਉਂ ਮਾਰਦਾ ਮੈਨੂੰ ਯਾਰ?
ਆ ਪੂਰੀ ਨੌ ਦੀ ਹੋ ਗਈ, ਪੂਰੀ ਨੌ ਦੀ ਹੋ ਗਈ,
ਮੈਨੂੰ ਮਾਰ ਮਾਰ ਪੈਂਦੀ ਆ ਤੇਰੀ ਸੁ।
ਓਏ ਉਹਨੇ ਰਾਹ ਦਿਨ ਪੱਕਾ ਦੇ ਰਿਹਾ, ਸਿੱਧੇ ਗਿਆਰਾਂ ਦੀ ਕਹਿੰਦਾ ਕੀ
ਪੂਰੀ ਨੌ ਦੀ।
ਹੋਰ
ਫਾਇਦਾ ਹੈਗਾ? ਹਜ਼ਾਰ ਘਟਾਈ ਜਾਂਦਾ ਉਹਨੇ ਪੱਕਾ
ਹੋਰ ਮੈਂ
ਹੁਣ ਅਸੀਂ ਨਹੀਂ ਐ ਜਾਂਦੇ
ਦੇਣਾ।
ਉਹ ਖ- ਦੋ ਮਿੰਟ ਖੜਤਾ ਸੀ, ਝੂਟਾ ਦੇਖਦਾ ਲਈ ਇੱਕ ਵਾਰੀ, ਬਾਕੀ ਪਰਾਂ ਕੱਢ ਦੇ, ਫਿਰ ਮੋਰੂ ਕੱਢ ਦੇ।
ਉਹ ਤੋਂ ਬਿਨਾ।
ਹੋਰ ਕਿਆ, ਉਹੀ ਤੈਨੂੰ ਪਤਾ ਹੈ।
ਪਾ ਦੇ।
ਕੀ ਕਰਾਂ ਯਾਰ, ਅੜ ਗਿਆ ਗੇਰ ਕਸੂਤਾ।
ਉਹ ਮੈਨੂੰ ਵੀ ਵੱਢਦੀ ਹੈ, ਮੈਨੂੰ ਵੀ ਵੱਢਦੀ ਹੈ ਰਾਜੂ।
ਇੱਕ ਮਿੰਟ ਮਾੜਾ ਮਾੜਾ ਕੱਢ ਕੱਢ।
ਉਹ ਤੈਨੂੰ ਪਤਾ ਕਿਸੇ ਨਾਲ ਅਸੀਂ ਏਡੀ ਚਾਣਾ ਸਾਨੂੰ ਤੇ ਕਿੱਥੇ ਵੱਢੂਗੀ।
ਓਏ ਗਰੀਬ ਹੈ ਊਂ ਇਹੀ ਲੈਂਦਾ, ਇਹੀ
ਉਹ ਫਿਰ ਮੈਨੂੰ ਵੀ ਵੱਢਦੀ ਹੈ
ਉਹ ਯਾਰ ਅੰਕਲ ਕਿਹੜਾ ਸੇਠ ਹੈ ਤੇਰੇ ਵਰਗੇ ਗਰਮੀਆਂ ਭੱਜੇ ਵੇ।
ਵੇਚਦਾ।
ਮੇਰਾ ਵੀ ਕਰੜਾ ਹੋਇਆ ਕੰਮ, ਮੈਂ ਕੀ ਕਰਾਂ
ਕਰੜਾ ਹੋਇਆ,
ਉਹ ਖੜ ਜਾ ਕੋਈ ਨੀ।
ਹੋਰ ਯਾਰ ਰਾਜੂ, ਹੋਰ।
ਕਰੜਾ ਹੋਇਆ। ਆ ਚੱਕ ਸਾਡੇ ਨੂੰ ਸੀ ਬਸ।
ਜਾ ਨਿਪਟ ਗਿਆ।
ਹਾਂ ਯਾਰ,
ਹੁਣ ਠੀਕ ਹੈ।
ਹੋਰ
ਗਗਨ ਪੈਸੇ
ਇਹਨੂੰ ਆਹੀ ਪੰਜ ਸੌ ਬਣਿਆ ਉੱਪਰ ਦਾ।
ਨਿਪਟ ਗਿਆ।
ਕਿੰਨੀ ਹੁਣ? ਅੱਠ ਹੋ ਗਈ ਤੇਰੇ, ਕਿੰਨੀ ਹੁਣ?
ਤਾਂ ਸਾਡਾ ਹੈ।
ਅੱਠ ਹੋ ਗਈਆਂ।
ਹਾਂ,
ਅੱਠ ਹੋ ਗਈ ਉਰੇ।
ਹਾਂ
ਇਹਦਾ ਮੁੰਡਾ ਦੇਣਾ।
ਬੇਚਾਰਾ ਪਾਗਲ। ਫੜੋ ਪੈਸੇ।
ਯਾਰ ਬੰਗੜ ਜੇ ਕਰਦੇ ਕੀ ਨੇ।
ਖੜਦਾ ਚੱਲਦੇ, ਹੋਰ ਲੈਣੀ ਆ ਪਰਾਂ ਦੇ ਦੇ।
ਕਿਹੜੀ ਲਾ ਲਈ ਆ?
ਕਾਲੀ ਲਈ ਜੀ ਉੱਤੇ ਖੜੀ ਬੜੀ ਸਾਰੀ।
ਚਾਰ,
ਉਹ ਹਾਂ, ਉਹ ਵਰਦੀ
ਪੰਜ ਛੇ ਫਰਮ ਕਿੱਥੇ ਆ?
ਪੰਜ, ਛੇ,
ਹਾਰ ਮੈਂ ਇਹ ਕਰ ਰੱਖੀ ਪਤਾ ਆਪਣੀਆਂ।
ਅੱਠ, ਇਹ ਨੌ, ਸਾਢੇ ਨੌ।
ਨੌ ਪੰਜ ਸੌ ਚੱਕ।
ਦੁਬਾਰਾ ਗਿਣ ਆ ਸਾਂਭ ਬਈ ਤੇਰੀ ਪੂੰਜੀ।
ਆਦੇ ਖਰੇ ਕਰ ਬਈ।
ਠੀਕ ਹੈ ਜੀ,
ਆ ਆਪਦੇ ਖਰੇ ਕਰ ਤੂੰ।
ਖਰੇ ਕਰ ਲਾ ਉਹਦੇ।
ਹਾਂ,
ਸਾਹਮਣੇ ਮੂੰਹ ਕਰ ਲੈ,
ਉਧਰ ਮੂੰਹ ਕਰਦਾ
ਉਨੱਤੀ ਹਜ਼ਾਰ ਚਾਰ ਸੌ ਉਧਰ ਦਿੱਤਾ,
ਉਧਰ ਕਰਦਾ।
ਠੀਕ ਹੈ ਜੀ।
ਸਾਢੇ ਨੌ ਇੱਧਰ ਦਿੱਤਾ। ਤੇਰੀ ਰਕਮ ਸਾਂਭ ਲਾ ਭਾਈ।
ਚੱਲ ਅਗਲੇ ਫਿਰ ਗਾਹਾਂ ਚੱਲੀਏ,
ਇਹਨਾਂ ਦੀ ਲਿਖਾਈ ਕਰਾਓ ਪਹਿਲਾਂ
ਚੱਲੀਏ ਪਹਿਲਾਂ ਤੈਨੂੰ।
ਲਿਖਾਈ ਕਰਾ
ਸਾਢੇ ਨੌ।
ਠੀਕ ਹੈ ਹੁਣ।
ਅੱਛਾ ਹਾਂ, ਹੁਣ ਤਾਂ ਭਾਈ, ਹੁਣ ਤਾਂ
ਵੀਰੇ, ਪਹਿਲਾਂ ਇਹਨਾਂ ਦੀ ਕਰਾ ਲਿਖਾਈ।
ਚਲਾ ਜਾ ਬਾਈ ਫਿਰ, ਉੱਠ ਖੜ।
ਭਾਈ ਹੈਲੋ, ਦੱਸੀ ਕਿਹੜੇ ਪਿੰਡ ਆ ਸਾਰੇ ਹੁਣ ਤੇਰੇ ਬੈਗ ਲੱਗਿਆ ਹੋਇਆ ਸਾਰਾ ਕੁਛ।
ਇੱਕ ਤੇਰਾ ਬੰਦਾ ਤੋੜ ਦੇ ਬਸ।
ਸੌੜਾ ਪਿੰਡ ਆ ਬਾਈ ਆਪਣਾ, ਮੋਹਾਲੀ ਜ਼ਿਲ੍ਹੇ ਵਿੱਚ।
ਥੋੜਾ ਸਾਰੇ ਕਿੰਨੇ ਨਾਖ ਨਹੀਂ
ਅੱਠ ਲੈ ਲੈ ਬਾਈ ਤੂੰ।
ਭਾਈ ਤੂੰ ਦਮ ਲੈ ਲੈ, ਤੇਰਾ ਬੰਦਾ ਤੋਰ, ਪਹਿਲਾਂ ਪਰਚੀ ਕਰਾ ਦੇ।
ਹਾਂ ਜੀ, ਲੈਣੇ ਬਾਈ ਹੋਰ। ਚਲੋ ਅੰਕਲ
ਉਹ ਪਰਚੀ ਮੁੰਡੇ ਇਹ ਪਰਚੀ ਕਰਾ ਕੇ ਆ। ਚੱਲ ਵੇ ਇਹਦੇ ਨਾਲ।
ਚੱਲ ਬਾਈ ਉੱਠ ਖੜਾ, ਗੱਲ ਆ ਜਾ।
ਗਿਆ ਗਿਆ ਦੇਖਾ।
ਤੂੰ ਤਾਂ ਬਹਿ ਜਾ, ਤੇਰਾ ਬੰਦਾ ਤੋੜ ਦੇ ਯਾਰ, ਇਹਨਾਂ ਦਾ ਬੰਦਾ ਜਾਂਦਾ ਹੈ।
ਬਾਈ ਜੀ, ਬਾਈ ਨੇ ਅੱਠ ਨਾਗ ਖਰੀਦ ਲਿਆ ਤੇ ਹੋਰ ਵੀ ਪੱਠਾਂ ਲੈਣੀਆਂ ਬਾਈ ਨੇ, ਤੇ
ਚਾਚਾ
ਆਉਣੇ ਚਲੋ ਵੇ ਲੈ ਕੇ ਆਉਣੇ।
ਵੀਡੀਓ 'ਚ ਦੇਖੋ ਅਗਲਾ ਸੌਦਾ।
ਉਹਦੇ ਵਿੱਚ ਚੱਲ ਰੁਪਈਆ ਗੱਡੀ ਦੇ ਪਰਚੇ ਪਰਚੀ ਕਰਾ ਕੇ ਬਣਾ।
ਉਹ ਮੁੰਡੇ ਨਾਲ ਆ ਜਾ।